ਜਿਹਨੇ ਭੂਮੀ ਚੋਰ ਵਰਗੇ ਦਾ ਉਧਾਰ ਕਰ ਦਿੱਤਾ, ਸੱਜਣ ਠੱਗ ਵਰਗੇ ਦਾ ਉਧਾਰ ਕਰ ਦਿੱਤਾ, ਕੌਡੇ ਰਾਖਸ਼ ਵਰਗੇ ਕਰਤਾ। ਤੂੰ ਤਾਂ ਮੇਰੇ ਮਾਲਕਾ ਇੰਨੇ ਤਾਰ ਦਿੱਤੇ ਹੈ ਜਿੰਨੇ ਅਸਮਾਨ ਵਿੱਚ ਤਾਰੇ ਵੀ ਨਹੀਂ ਹੈ। ਤਾਰੇ ਗਨੇ ਜਾਤ ਹੈ ਨਾ ਤਰੇ ਗਨੇ ਜਾਤ ਹੈ। ਤਾਰੇ ਭਾਵ ਸਕਾਈ ਵਿੱਚ ਜਿੰਨੇ ਵੀ ਸਟਾਰ ਨੇ ਇਹਨਾਂ ਨੂੰ ਤਾਰੇ ਕਹਿੰਦੇ, ਵੀ ਤਾਰਿਆਂ ਨੂੰ ਕਿਤਾ ਗਿਣ ਸਕਦੇ ਆ। ਜਿੰਨੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਤਰ ਗਏ ਨਾ, ਉਹਨਾਂ ਦੀ ਕੋਈ ਗਿਣਤੀ ਨਹੀਂ। ਤਾਰੇ ਗਣੇ ਜਾਤ ਹੈ ਨਾ ਤਰੇ ਗਣੇ ਜਾਤ ਹੈ। ਤਾਰਿਆਂ ਨੂੰ ਗਿਣ ਲਓ, ਗਿਣੇ ਜਾਣਗੇ, ਪਰ ਗੁਰੂ ਨਾਨਕ ਸਾਹਿਬ ਨੇ ਜਿੰਨੇ ਤਾਰ ਦਿੱਤੇ ਕਿੰਨੇ ਪਾਪੀਆਂ ਨੂੰ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ, ਤੇ ਅੱਜ ਵੀ ਗੁਰੂ ਨਾਨਕ ਸਾਹਿਬ ਦਾ ਉਪਦੇਸ਼ ਹੈ, ਇਹ ਪਾਪੀਆਂ ਦੇ ਉਧਾਰ ਵਾਸਤੇ ਹੈ ਕਿ ਪਾਪੀ ਸੁਧਰ ਜਾਣ, ਪਾਪੀਆਂ ਦੇ ਵਿੱਚ ਸੁਧਾਰ ਆ ਜਾਵੇ, ਕਿ ਇਹਨਾਂ ਨੂੰ ਭਾਈ ਅਸੀਂ ਸਿੱਧੇ ਮਾਰਗ ਤੇ ਪਾਉਣਾ। ਜਿਵੇਂ ਡਾਕਟਰ ਦੀ ਦਵਾਈ ਬਿਮਾਰ ਵਾਸਤੇ ਹੁੰਦੀ ਹੈ, ਕਿ ਡਾਕਟਰ ਦੀ ਦਵਾਈ ਹਮੇਸ਼ਾ ਬਿਮਾਰ ਆਦਮੀ ਵਾਸਤੇ ਹੁੰਦੀ ਹੈ, ਭਲੇ ਨੂੰ ਨਹੀਂ ਦਿੰਦਾ ਉਹ ਕਦੇ ਵੀ, ਲੈ ਵੀ ਤੂੰ ਵੀ ਗਲੂਕੋਜ਼ ਲਵਾ ਲਾ, ਟੀਕਾ ਲਵਾ ਲਾ, ਦਵਾਈ ਖਾ ਲਾ, ਕਿਉਂਕਿ ਉਹ ਬਿਮਾਰੀ ਨਹੀਂ ਕੋਈ। ਇੱਥੇ ਜਿਸ ਅੰਦਰ ਜੋ ਵੀ ਬਿਮਾਰੀ ਹੈ ਨਾ, ਇਹ ਜਿਸ ਦੇ ਅੰਦਰ ਜਿਸ ਤਰ੍ਹਾਂ ਦੀ ਵੀ ਕੋਈ ਬਿਮਾਰੀ ਹੈ, ਆਤਮਿਕ ਰੋਗ ਦੀ, ਤਿੰਨ ਰੋਗ ਨੇ ਨਾ, ਆਦ ਵਿਆਧ ਉਪਾਦ। ਸਰੀਰ ਦੇ ਤਾਂ ਵੀ ਰੋਗ ਨੇ ਜਿਹੜੇ, ਇਹ ਡਾਕਟਰ ਠੀਕ ਕਰਦਾ। ਆਦ ਰੋਗ ਨੇ ਸਰੀਰ ਦੇ, ਵਿਆਧ ਨੇ ਮਨ ਦੇ, ਇਹ ਕਰਦਾ ਗਿਆਨ, ਜੋ ਸੰਸਾਰ ਦਾ ਗਿਆਨ ਹੁੰਦਾ ਨਾ, ਇਹ ਕਰਦਾ। ਤੇ ਵਿਆਧ ਹੁੰਦੇ ਆ ਆਤਮਾ ਦੇ, ਆਤਮਾ ਦੇ ਰੋਗ ਨੇ ਜਿੰਨੇ ਵੀ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਦੇਵੇ ਮੁਖ ਔਖਦ ਕਾਟੇ ਜਮ ਕੀ ਫੰਦਾ। ਆਤਮਾ ਦੇ ਗਲ ਵਿੱਚ ਜਿਹੜਾ ਫਾਹਾ ਜਮਾਂ ਨੇ ਪਾਉਣਾ ਨਾ, ਉਹਦੀਆਂ ਫਾਹੀਆਂ ਕੇਵਲ ਤੋਂ ਕੇਵਲ ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵਾਹਿਗੁਰੂ ਨਿਰੰਕਾਰ ਆਪ ਹੀ ਵੈਦ ਹੈ ਦਾ, ਉਹੀ ਕੇਵਲ ਤੋਂ ਕੇਵਲ ਇਹਦੀ ਦਵਾਈ ਦੇ ਸਕਦਾ ਹੈ ਕਿ ਆਤਮਾ ਨੂੰ ਜਮਾਂ ਦੀਆਂ ਫਾਹੀਆਂ ਤੋਂ ਬਚਾਉਣਾ। ਉਹ ਸਰੀਰ ਨੂੰ ਨਹੀਂ ਖਿੱਚ ਕੇ ਲਿਜਾਂਦੇ ਜਮ, ਆਤਮਾ ਨੂੰ ਖਿੱਚ ਲੈਂਦੇ ਆ, ਕਿਉਂਕਿ ਇਹ ਨਿਗੁਰੀ ਆਤਮਾ ਹੈ। ਕਿ ਜਮ ਜਦੋਂ ਖਿੱਚਦੇ ਆ, ਉਸ ਆਤਮਾ ਨੂੰ ਖਿੱਚਦੇ ਆ ਜੋ ਨਿਗੁਰੀ ਹੁੰਦੀ ਹੈ। ਸਰੀਰ ਤਾਂ ਆਪਣੇ ਸਾਹਮਣੇ ਜਲ ਜਾਂਦਾ, ਦਫਨਾ ਹੋ ਜਾਂਦਾ ਹੈ। ਇੱਥੇ ਅਸੀਂ ਸਭ ਉਹਦਾ ਹਾਲਤ ਦੇਖਦੇ ਹਾਂ ਨਾ, ਮ੍ਰਿਤਕ ਸਰੀਰ ਦਾ, ਵੀ ਸਰੀਰ ਨਹੀਂ ਗਿਆ ਪਰ ਕੁਛ ਨਾ ਕੁਛ ਗਿਆ, ਉਹਦਾ ਨਾਮ ਹੈ ਆਤਮਾ। ਉਸ ਆਤਮਾ ਨੂੰ ਜਮ ਖਿੱਚਦੇ ਆ।
ਉਸ ਆਤਮਾ ਨੂੰ ਜਮ ਖਿੱਚਦੇ ਹੈ ਖਾਲੀ ਦੇਖ ਕੇ, ਕਿਉਂਕਿ ਆਤਮਾ ਨਿਗੁਰੀ ਹੈ, ਨਾਮ ਤੋਂ ਖਾਲੀ ਹੈ, ਨਾ ਇਹਦੇ ਵਿੱਚ ਭਜਨ ਹੈ, ਨਾ ਬੰਦਗੀ ਹੈ, ਨਾ ਸੇਵਾ ਹੈ। ਬਸ ਉਹ ਆਤਮਾ ਬਚਦੀਆਂ ਨੇ ਜਿਨ੍ਹਾਂ ਨੂੰ ਮਾਲਕ ਨੇ ਆਪਣਾ ਨਾਮ ਦਿੱਤਾ ਹੋਇਆ ਵਾ ਕਿ ਵੀ ਇਹ ਆਤਮਾ ਨਾ ਜਿਹੜੀ ਇਹ ਮੇਰੀ ਹੈ, ਉਹਨੂੰ ਜਮ ਛੂੰਹਦੇ ਤੱਕ ਨਹੀਂ, ਟੱਚ ਨਹੀਂ ਕਰਦੇ, ਦੂਰ ਹੋ ਜਾਂਦੇ ਆ, ਭੱਜ ਲੈਂਦੇ ਆ ਕਿਤੇ ਵੀ ਇਸ ਪਵਿੱਤਰ ਆਤਮਾ ਦੀ ਦ੍ਰਿਸ਼ਟੀ ਸਾਡੇ ਤੇ ਨਾ ਪੈ ਜਾਵੇ ਕਿ ਜਿੱਥੇ ਐਸੀਆਂ ਉੱਚੀਆਂ ਸੁੱਚੀਆਂ ਆਤਮਾ ਹੁੰਦੀਆਂ ਉੱਥੇ ਜਮ ਨਹੀਂ ਆਉਂਦੇ, ਜਮਾਂ ਨੇ ਨਹੀਂ ਆਉਣਾ। ਉੱਥੇ ਤਾਂ ਭਾਈ ਪਰਮਾਤਮਾ ਉਸ ਆਤਮਾ ਨੂੰ ਆਪਣੇ ਵਿੱਚ ਸਮਾ ਲੈਂਦਾ ਹੈ। ਹੁਣ ਆਤਮਾ ਦੀ ਬੇਨਤੀ ਹੈ ਪਰਮਾਤਮਾ ਅੱਗੇ, ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਸਮਾਲ। ਹਾਥ ਦੇ ਰਾਖੀ ਕਰ ਆਪਣੇ। ਕਹਿੰਦੇ ਉਹ ਵਾਹਿਗੁਰੂ ਤੈਨੂੰ ਹੱਥ ਦੇ ਕੇ ਰੱਖਦਾ। ਕਦੋਂ? ਸਾਸ ਸਾਸ ਪ੍ਰਿਤਪਾਲੇ। ਪਹਿਲਾਂ ਬੇਨਤੀ ਸੀ, ਦੂਸਰਾ ਉਹਦਾ ਤੈਨੂੰ ਉਪਚਾਰ ਦੇ ਦਿੱਤਾ। ਤੈਨੂੰ ਸਿਰਫ ਵਾਹਿਗੁਰੂ ਰੱਖ ਸਕਦਾ ਹੈ। ਪਹਿਲਾਂ ਆਤਮਾ ਨੇ ਬੇਨਤੀ ਕੀਤੀ ਹੈ ਕਿ ਮੈਂ ਪਾਪਣ ਆਂ, ਅਭਾਗਣ ਆਂ, ਤੇਰੇ ਨਾਮ ਤੋਂ ਵਾਂਝੀ ਹਾਂ, ਮੇਰੇ ਬੜੇ ਪਾਪ ਕੀਤੇ ਹੋਏ ਨੇ, ਪਰ ਤੂੰ ਤਾਂ ਤਾਰਨ ਵਾਲਾ, ਤੇਰੇ ਤਾਂ ਬਚਨ ਆ ਮੇਰੇ ਸਤਿਗੁਰੂ ਪਾਤਸ਼ਾਹ ਜੀ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਤਾ। ਸਰੀਰ ਲੈ ਕੇ ਗੁਰੂ ਦਾ ਕੋਈ ਦਵਾਰ ਨਹੀਂ ਜਿੱਥੇ ਤੁਸੀਂ ਚਲੇ ਜਾਓਗੇ। ਇਹ ਤਾਂ ਬਈ ਇੱਕ ਧਾਰਮਿਕ ਵਿੱਦਿਆ ਦਾ ਅਸਥਾਨ ਹੁੰਦਾ ਹੈ, ਜਿੱਥੇ ਤੁਹਾਨੂੰ ਧਾਰਮਿਕ ਵਿੱਦਿਆ ਦਿੱਤੀ ਜਾਂਦੀ ਹੈ ਕਿ ਇਹ ਤਾਂ ਭਾਈ ਇੱਕ ਧਾਰਮਿਕ ਦਾ ਗਿਆਨ ਹੈ। ਹੁਣ ਜਿਹੜਾ ਉਸ ਮਾਲਕ ਦੇ ਦਵਾਰ ਤੇ ਜਾਣਾ ਨਾ, ਵੀ ਉਹਦੀ ਸ਼ਰਨ ਜਾਣਾ, ਮਨ ਨੂੰ ਪਹੁੰਚਾ ਦੇਣਾ। ਜਿੱਥੇ ਤੁਸੀਂ ਬੈਠੇ ਹੋ ਦੁਨੀਆ ਦੇ ਕਿਸੇ ਵੀ ਕੋਨੇ 'ਚ ਬਹਿ ਜਾਓ ਜਾ ਕੇ, ਤੇ ਹਰ ਜਗ੍ਹਾ ਮਾਲਕ ਹੈ। ਜਹ ਜਾਈਏ ਤਹ ਜਗਤ ਵਿੱਚ ਤਿੱਥੇ ਹਰ ਸਾਈਂ। ਕਿ ਜਿੱਥੇ ਜਾਈਏ ਬਈ, ਪਾਤਸ਼ਾਹ ਕਹਿੰਦੇ ਆ ਜਿੱਥੇ ਜਾਈਏ ਜਗਤ ਮੇਂ, ਜਿੱਥੇ ਵੀ ਜਾਵੇਂਗਾ ਤਿੱਥੇ ਹਰ ਸਾਈਂ, ਹਰ ਜਗ੍ਹਾ ਪਰਮਾਤਮਾ। ਉਹਦੇ ਵਾਸਤੇ ਕੋਈ ਨਿਗਾਹ ਕੋਈ ਖਾਸ ਇਮਾਰਤ, ਬਿਲਡਿੰਗ, ਸਥਾਨ ਵੱਲ ਨਹੀਂ ਪਹੁੰਚਾਉਣੀ।
ਉਹ ਉੱਥੇ ਹੀ ਹੈ ਜਿੱਥੇ ਤੂੰ ਖੜਾ ਵਾ। ਚਾਹੇ ਪਹਾੜ ਤੇ ਚਲੇ ਜਾ, ਚਾਹੇ ਜ਼ਮੀਨ ਤੇ ਖੜਾ, ਚਾਹੇ ਪਤਾਲ ਤੇ ਖੜਾ, ਭਾਵੇਂ ਅਸਮਾਨ ਤੇ ਖੜ ਜਾ, ਕਿਤੇ ਵੀ ਖੜ ਜਾ। ਉਹਦੇ ਵਾਸਤੇ ਤੈਨੂੰ ਉਹ ਜਗ੍ਹਾ ਛੱਡ ਕੇ ਇਹ ਨਹੀਂ ਕਿ ਨਹੀਂ ਵੀ ਫਲਾਨੀ ਜਗ੍ਹਾ ਰੱਬ ਬੈਠਾ, ਮੈਂ ਉੱਥੇ ਜਾਵਾਂ। ਬਾਅਦ ਚ ਕਹਿੰਦੇ ਨਹੀਂ, ਉਹ ਹਰ ਜਗ੍ਹਾ ਤੇ ਹੈ। ਜਿੱਥੇ ਜਾਈਏ ਜਗਤ ਮੈਂ ਤਿੱਥੇ ਹਰ ਸਾਈ। ਹੁਣ ਜੋ ਭਟਕਦੇ ਹਾਂ ਆਪਾਂ, ਤੁਰੇ ਫਿਰਦੇ ਹਾਂ, ਇੱਧਰ ਉੱਧਰ ਜਾਂਦੇ ਹਾਂ, ਇਹ ਉਹਨਾਂ ਵਾਸਤੇ ਇਹ ਪੰਕਤੀ ਹੈ ਬਈ ਭਟਕੋ ਨਾ। ਤੁਸੀਂ ਭਟਕਦੇ ਹੋ, ਤੁਹਾਡਾ ਮਨ ਵੀ ਭਟਕਦਾ। ਭਟਕੇ ਮਨ ਨੂੰ ਪਰਮਾਤਮਾ ਨਹੀਂ ਮਿਲਦਾ। ਤੁਸੀਂ ਟਿਕ ਜਾਓ, ਤੁਹਾਡਾ ਮਨ ਟਿਕ ਜਾਏਗਾ। ਜਦੋਂ ਮਨ ਟਿਕ ਗਿਆ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਇਸ ਅਵਸਥਾ ਦੇ ਵਿੱਚ ਜਦੋਂ ਆ ਗਏ ਆ ਭਾਈ, ਫਿਰ ਪਰਮਾਤਮਾ ਤੈਨੂੰ ਉੱਥੇ ਹੀ ਮਿਲ ਜਾਏਗਾ ਜਿੱਥੇ ਤੂੰ ਖੜਾ ਹੈ। ਉਹਨੂੰ ਜੇ ਉਹ ਸੱਚ ਲੱਭਣ ਜਾਂਦਾ ਨਾ, ਦੂਰ ਦੁਰੇਡੇ ਜਾਂਦਾ, ਮੈਂ ਫਲਾਣੇ ਗੁਰਦੁਆਰੇ, ਮੰਦਰ, ਮਸਜਿਦ ਤੇ ਚਲੇ ਜਾਵਾਂ, ਘੁੰਮਣਾ ਵੱਖਰੀ ਗੱਲ ਹੈ, ਇਹ ਪਾਰਟ ਆਫ ਲਾਈਫ ਹੈ ਵੀ ਚਲੋ ਸੰਡੇ ਛੁੱਟੀ ਹੈ, ਚਲੋ ਆਲਮਗੀਰ ਸਾਹਿਬ ਚਲੇ ਜਾਈਏ, ਕਿਤੇ ਹੋਰ ਚਲੇ ਜਾਈਏ, ਜਾਂ ਹੋਰ ਧਾਰਮਿਕ ਸਥਾਨ ਜਿੰਨੇ ਵੀ ਹੈ ਜਿਨ੍ਹਾਂ ਨਾਲ ਆਪਣਾ ਸਾਡਾ ਸੰਬੰਧਿਤ ਹੈ, ਜਾਣਾ ਚਲੋ ਬਾਈ ਠੀਕ ਹੈ, ਆਉਣਾ ਜਾਣਾ ਹੋ ਜਾਂਦਾ ਹੈ। ਇਹ ਨਹੀਂ ਕਿ ਸਿਰਫ ਉੱਥੇ ਜਾ ਕੇ ਅਸੀਂ ਜੋ ਸੇਵਾ ਕੀਤੀ, ਸਿਮਰਨ ਕੀਤੀ, ਉਹੀ ਸਫਲ ਹੋਣੀ ਹੈ। ਤੂੰ ਜਿੱਥੇ ਵੀ ਜਗਤ ਵਿੱਚ ਖੜਾ ਹੈ, ਤੂੰ ਕਿਸੇ ਸਰੀਰ ਦੀ ਸੇਵਾ ਨਹੀਂ ਕਰਨੀ, ਸੇਵਾ ਕਰਨੀ ਹੈ ਉਸ ਪਰਮਾਤਮਾ ਦੀ। ਪਰਮਾਤਮਾ ਦੀ ਸੇਵਾ ਕਿਵੇਂ ਹੁੰਦੀ ਹੈ? ਉਹਦੀ ਸੇਵਾ ਹੁੰਦੀ ਹੈ ਉਹਦਾ ਹੁਕਮ ਮੰਨ ਕੇ। ਉਹ ਨਜ਼ਰ 'ਚ ਨਹੀਂ ਆਉਂਦਾ, ਉਹ ਦਿਖਦਾ ਨਹੀਂ ਹੈ, ਉਹ ਰੂਪ 'ਚ ਨਹੀਂ ਹੈ, ਆਕਾਰ 'ਚ ਨਹੀਂ ਹੈ। ਉਸ ਮਾਲਕ ਨੂੰ, ਪਰਮਾਤਮਾ ਨੂੰ, ਜਿੱਥੇ ਵੀ ਤੁਸੀਂ ਖੜੇ ਹੋ, ਕੋਈ ਵੀ ਹੈ, ਦੁਖੀ ਹੈ, ਦਰਦ ਹੈ, ਤਕਲੀਫ ਹੈ, ਉਸ ਨੂੰ ਉੱਥੇ ਤੂੰ ਸਿਮਰਨ ਕਰ, ਉੱਥੇ ਹੀ ਉਹਦੇ ਸੰਕਟ ਦੂਰ ਕਰ। ਕਿਤੇ ਜਾਣ ਦੀ ਲੋੜ ਨਹੀਂ ਹੈ। ਜੋ ਜਾਂਦੇ ਆ ਠੀਕ ਹੈ ਭਾਈ ਜਾਓ, ਪਰ ਇਸ ਨੂੰ ਗਿਆਨ ਨਾ ਕੋਈ, ਇਹ ਅਗਿਆਨਤਾ ਭਰਮ ਭੁਲੇਖਾ। ਜੇ ਕਿਤੇ ਪ੍ਰਮਾਤਮਾ ਨੂੰ ਮਿਲਣ ਜਾਂਦਾ, ਉਹ ਮਿਲ ਨਹੀਂ ਜਾਣਾ ਉਸ ਨੂੰ, ਉਹ ਮਿਲ ਜਾਂਦਾ ਹੈ, ਭਾਵਨਾ ਦੇ ਵਿੱਚ ਮਿਲ ਜਾਂਦਾ, ਵਿਸ਼ਵਾਸ ਨਾਲ ਮਿਲਦਾ, ਸ਼ਰਧਾ ਨਾਲ ਮਿਲਦਾ, ਪ੍ਰੇਮ ਨਾਲ ਮਿਲਦਾ। ਬਸ ਇਹ ਖੁਰਾਕ ਲੈ ਕੇ ਤੁਸੀਂ ਖੜ੍ਹ ਜਾਓ ਜਿੱਥੇ ਬੈਠੇ ਹੋ, ਪਰਮਾਤਮਾ ਆ ਜਾਏਗਾ। ਭਗਤ ਧੰਨਾ ਦੇ ਹੱਥ ਵਿੱਚ ਥਾਲ ਰੋਟੀ ਦਾ ਨਹੀਂ ਸੀ, ਉਸ ਥਾਲ ਦੇ ਵਿੱਚ ਪ੍ਰਸ਼ਾਦਿਆਂ ਦੇ ਨਾਲ ਸ਼ਰਧਾ ਸੀ, ਭਾਵਨਾ ਸੀ।
ਵਿਸ਼ਵਾਸ ਸੀ। ਜੇ ਕਿਤੇ ਵਾਹਿਗੁਰੂ ਅਨਾਜ ਦਾ ਭੁੱਖਾ ਹੁੰਦਾ ਹੈ ਤੇ ਭਾਈ ਜਿੱਥੇ ਤੁਹਾਡੇ ਅਨਾਜ ਰੱਖੇ ਤਾਂ ਵਾਹਿਗੁਰੂ ਤਾਂ ਉੱਥੇ ਹੀ ਬੈਠਾ ਰਹੇ ਵੀ ਸਾਰੇ ਭੰਡਾਰੇ ਮੇਰੇ ਹੀ ਹੈ। ਉਹ ਉੱਥੇ ਬੈਠਾ ਵਾ, ਉੱਥੇ ਨਜ਼ਰ ਆਉਂਦਾ ਹੈ ਜਿੱਥੇ ਵਿਸ਼ਵਾਸ ਹੁੰਦਾ ਹੈ, ਜਿੱਥੇ ਸ਼ਰਧਾ ਹੁੰਦੀ ਹੈ, ਜਿੱਥੇ ਭਾਵਨਾ ਹੁੰਦੀ ਹੈ। ਬਸ ਤੁਸੀਂ ਇਹ ਖੁਰਾਕਾਂ ਤਿਆਰ ਰੱਖੋ। ਥਾਲ ਵਿੱਚ ਤਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਾਇਓ, ਜਿਸ ਕਾ ਸਭ ਆਧਾਰੋ, ਜੇ ਕੋ ਖਾਵੇ ਜੇ ਕੋ ਭੁੰਚੇ, ਤਿਸ ਕਾ ਹੋਏ ਆਧਾਰੋ। ਇਹ ਵਸਤ ਤਜੀ ਨ ਜਾਈ, ਨਿਤ ਨਿਤ ਰਖ ਉਰ ਧਾਰੋ। ਤਮ ਸੰਸਾਰ ਚਰਨ ਲਗ ਤਰੀਏ, ਸਭ ਨਾਨਕ ਬ੍ਰਹਮ ਪਸਾਰੋ। ਪਾਤਸ਼ਾਹ ਕਹਿੰਦੇ ਆ ਮੇਰੀਆਂ ਖੁਰਾਕਾਂ ਨੇ ਬਈ ਇਹ, ਸਤ ਸੰਤੋਖ ਵਿਚਾਰੋ। ਇਹ ਵਸਤੂ ਤੂੰ ਰੱਖਤੀ, ਮਿਲਦਾ ਕੀ ਹੈ? ਅੰਮ੍ਰਿਤ ਨਾਮ ਠਾਕੁਰ ਕਾ ਪਾਇਓ। ਅੰਮ੍ਰਿਤ ਕਿਹਦੇ ਕੋਲੇ ਹੈ? ਪਰਮਾਤਮਾ ਦੇ ਕੋਲੇ ਹੈ। ਅੰਮ੍ਰਿਤ ਹੈ ਕੀ ਹੈ? ਅੰਮ੍ਰਿਤ ਇੱਕੋ ਨਾਮ ਹੈ। ਜਦੋਂ ਇਹ ਪਦਾਰਥ ਤੇਰੇ ਕੋਲ ਹੋਣਗੇ, ਖਾ ਕੇ ਵਾਹਿਗੁਰੂ ਨੇ ਕਹਿਣਾ ਇਹ ਪਦਾਰਥ ਮੈਨੂੰ ਬਹੁਤ ਸਵਾਦ ਲੱਗਿਆ, ਅੱਜ ਤੋਂ ਤੂੰ ਮੇਰਾ ਹੋ ਗਿਆ ਤੇ ਪਦਾਰਥ ਮੈਨੂੰ ਇਹੀ ਚਾਹੀਦੇ ਆ। ਉਹ ਭਜਨ ਵਾਲੇ ਪਦਾਰਥ ਭਾਵ ਸਤ ਸੰਤੋਖ ਇਹ ਚਾਹੀਦੇ ਆ। ਉਸ ਨੂੰ ਭੋਜਨ ਨਹੀਂ ਚਾਹੀਦਾ ਕਿ ਜਿਹੜਾ ਅਸੀਂ ਸੰਸਾਰ ਦੇ ਲੋਕ ਖਾਂਦੇ ਆ, ਜੀਵ ਜੰਤੂ ਖਾਂਦੇ ਆ, ਪਸ਼ੂ ਪੰਛੀ ਖਾਂਦੇ ਆ, ਇਹ ਨਹੀਂ ਖਾਂਦਾ ਉਹ। ਉਹ ਖਾਂਦਾ ਹੈ ਭਾਈ ਪ੍ਰੇਮ ਵਾਲਾ ਭੋਜਨ। ਗੋਬਿੰਦ ਭਾਉ ਭਗਤ ਕਾ ਭੁੱਖਾ। ਇਹ ਗੋਬਿੰਦ ਹਰੀ ਪਰਮਾਤਮਾ ਦਾ ਭਾਈ ਗੋਬਿੰਦ ਇੱਕ ਨਾਮ ਦਾ ਭੁੱਖਾ ਹੈ, ਇੱਕ ਪ੍ਰੇਮ ਦਾ ਭੁੱਖਾ ਹੈ ਕਿ ਕੇਵਲ ਤੋਂ ਕੇਵਲ ਇਸ ਮਾਲਕ ਨੂੰ ਧਿਆਉਣਾ, ਜਿੱਥੇ ਬੈਠ ਕੇ ਤੂੰ ਧਿਆ ਲਏਗਾ, ਜਿੱਥੇ ਜਾਈਏ ਜਗਤ ਮੈਂ ਤਿੱਥੇ ਹਰ ਸਾਈਂ। ਉਹ ਤਾਂ ਹਰ ਜਗ੍ਹਾ ਮੌਜੂਦ ਹੈ, ਘਟ ਘਟ ਦਾ ਸੁਆਮੀ ਹੈ, ਘਟ ਘਟ ਮੈਂ ਹਰ ਜੂ ਬਸੇ, ਸੰਤਨ ਕਹੋ ਉਪਕਾਰ। ਹਰ ਇੱਕ ਵੇਦ ਸ਼ਾਸਤਰ ਇਹੀ ਗੱਲ ਕਰਦਾ ਹੈ ਕਿ ਭਾਈ ਪਰਮਾਤਮਾ ਪਰਿਪੂਰਨ ਹੈ, ਉਹ ਕਿਸੇ ਅਲੱਗ ਸੰਸਾਰ ਵਿੱਚ ਨਹੀਂ ਰਹਿੰਦਾ, ਕਿਸੇ ਅਲੱਗ ਕਮਰੇ 'ਚ ਨਹੀਂ ਰਹਿੰਦਾ, ਕਿਸੇ ਬਿਲਡਿੰਗ 'ਚ ਨਹੀਂ ਰਹਿੰਦਾ। ਉਹ ਹਰ ਜਗ੍ਹਾ ਮੌਜੂਦ ਹੈ, ਤੇਰੇ ਅੰਦਰ ਵੀ ਮੌਜੂਦ ਹੈ। ਬਸ ਬੰਦਿਆ, ਰੱਬ ਤਾਂ ਤੇ ਵੱਖ ਨਹੀਂ, ਪਰ ਤੇਰੀ ਦੇਖਣ ਵਾਲੀ ਅੱਖ ਨਹੀਂ ਹੈ। ਰੱਬ ਤਾਂ ਬੰਦਿਆ ਤੇਤੋਂ ਦੂਰ ਨਹੀਂ ਹੈ, ਪਰ ਤੇਰੀ ਅੱਖਾਂ ਵਿੱਚ ਦੇਖਣ ਵਾਲਾ ਨੂਰ ਨਹੀਂ ਹੈ। ਇਸ ਅੱਖ ਨੂੰ ਬੰਦ ਕੀਤਾ ਹੋਇਆ ਅਗਿਆਨਤਾ ਨੇ, ਇਸ ਨੂੰ ਬੰਦ ਕੀਤਾ ਹੋਇਆ ਅਗਿਆਨਤਾ ਨੇ। ਸੋ ਪਾਤਸ਼ਾਹ ਜੀ ਮਹਾਰਾਜ ਫਰਮਾਨ ਕਰਦੇ ਹਨ, ਤੈਨੂੰ ਰੱਖੂਗਾ ਉਹ, ਹਾਥ ਦੇ ਰਾਖੇ ਕਰ ਆਪਣੇ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ।
ਕਹਿੰਦੇ ਵਾਹਿਗੁਰੂ ਕੇਵਲ ਇੱਥੇ ਨਹੀਂ, ਆਦਿ ਔਰ ਅੰਤ ਹਮੇਸ਼ਾ ਹੀ ਤੇਰਾ ਸਹਾਈ ਹੈ। ਕਦੋਂ? ਜਦੋਂ ਉਸ ਮਾਲਕ ਦਾ, ਵਾਹਿਗੁਰੂ ਦਾ ਸਵਾਸ ਸਵਾਸ ਸਿਮਰਨ ਤੋਂ ਭਾਵ ਇਹ ਨਹੀਂ ਹੁੰਦਾ ਤੁਸੀਂ ਰਾਮ ਰਾਮ ਕਹੋ, ਵਾਹਿਗੁਰੂ ਕਹੋ, ਅੱਲਾ ਅੱਲਾ ਕਹੋ, ਨਹੀਂ ਬਈ, ਉਸ ਨੂੰ ਹਰ ਪਲ ਯਾਦ ਰੱਖਣਾ ਕਿ ਮੇਰਾ ਵਾਹਿਗੁਰੂ ਮੇਰੇ ਨਾਲ ਹੈ। ਇਹੀ ਤਾਂ ਧਿਆਉਣਾ ਹੁੰਦਾ। ਜਦੋਂ ਵਾਹਿਗੁਰੂ ਨੂੰ ਹਰ ਪਲ ਯਾਦ ਰੱਖੋਗੇ, ਹਰ ਕਰਮ ਕਰਨ ਤੋਂ ਪਹਿਲਾਂ ਯਾਦ ਰੱਖੋਗੇ ਕਿ ਮੇਰੇ ਵਾਹਿਗੁਰੂ ਨੂੰ ਇਹ ਪ੍ਰਵਾਨ ਨਹੀਂ ਹੈ, ਉਸ ਨੂੰ ਕੋਈ ਭਾਸ਼ਾ, ਕੋਈ ਕੌੜਾ ਬੋਲਣਾ, ਕੋਈ ਨਿੰਦਿਆ, ਕੋਈ ਚੁਗਲੀ, ਕੋਈ ਠੱਗਾ, ਕੋਈ ਠੋਰੀ, ਕੋਈ ਵਿਕਾਰ, ਇਹ ਕੁਛ ਵੀ ਪ੍ਰਵਾਨ ਨਹੀਂ ਹੈ। ਜਿਸ ਨੂੰ ਪਰਮਾਤਮਾ ਯਾਦ ਹੈ ਉਹ ਕਦੇ ਵੀ ਨਹੀਂ ਕਰਦਾ। ਉਹ ਸੰਸਾਰ ਵੱਲ ਨਹੀਂ ਦੇਖਦਾ ਕਿ ਮੈਨੂੰ ਕੋਈ ਦੇਖਦਾ ਜਾਂ ਨਹੀਂ ਦੇਖਦਾ। ਉਹ ਕਹਿੰਦਾ ਨਹੀਂ, ਮੇਰਾ ਪਰਮਾਤਮਾ ਮੈਨੂੰ ਦੇਖਦਾ ਹਰ ਪਲ, ਹਰ ਤੇਰੇ ਸਹਾਈ ਹੈ, ਹਰ ਵਕਤ ਤੇਰੀ ਨਿਗਾਹ, ਤੇਰੇ ਤੇ ਨਿਗਾਹ ਉਸ ਮਾਲਕ ਦੀ ਹੈ। ਇੱਕ ਮਹਾਤਮਾ ਨੇ ਆਪਣੇ ਚੇਲਿਆਂ ਨੂੰ ਗੁਰਮਤਿ ਦੇ ਰਿਹਾ, ਗਿਆਨ ਦੇ ਰਿਹਾ। ਹੁਣ ਉਹ 'ਚ ਅਸੀਂ ਵੀ ਆ ਜਾਂਦੇ ਹਾਂ, ਕੈਟਾਗਰੀ 'ਚ ਆ ਜਾਂਦੇ ਹਾਂ ਕਿ ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਝੀ ਸਗਲ ਜਹਾਨੇ। ਪ੍ਰਮਾਣ ਤਾਂ ਨਾਰਮਲ ਜਿਹਾ ਦੇਣਾ ਪੈਂਦਾ ਭਾਈ ਕਿ ਗੁਰੂ ਨੇ ਦੇਖਿਆ ਕਿ ਇਮਤਿਹਾਨ, ਸਮਝ ਲਓ ਸਾਡਾ ਵੀ ਇਮਤਿਹਾਨ ਹੈ ਵੀ ਆਪਣੇ ਮੈਂ ਇਹਨਾਂ ਚੇਲਿਆਂ ਦਾ ਇਮਤਿਹਾਨ ਤਾਂ ਲਵਾਂ। ਹੁਣ ਮਹਾਤਮਾ ਹੁੰਦੇ ਆ, ਦੁਨੀਆ ਦਾ ਸੁਭਾਅ ਹੁੰਦਾ ਨਾ ਕਿ ਉਹ ਮਹਾਤਮਾ ਦਾ ਕੋਈ ਉਹਨਾਂ ਨੂੰ ਕੋਈ ਨਜ਼ਰ ਆਉਂਦਾ ਪਤਾ ਨਹੀਂ ਕੀ ਹੈ ਵੀ ਜੋ ਕਰਦੇ ਆ ਇਹ ਗਲਤ ਕਰਦੇ ਆ, ਪਰ ਇਹ ਨਹੀਂ ਪਤਾ ਲੱਗਦਾ ਨੂੰ ਬਈ ਸਤਿਗੁਰੂ ਪਾਤਸ਼ਾਹ ਦੀ ਗੁਰਬਾਣੀ ਹੈ, ਕੀ ਕਹਿੰਦੀ ਹੈ? ਹੰਸ ਕੋਦਰੇ ਪਿਆ ਲੋਕ ਬਿਡਾਰਨ ਜਾਏ, ਗਹਿਲਾ ਲੋਗ ਨ ਜਾਣਈ ਹੰਸ ਨਾ ਕੋਦਰਾ ਖਾਏ। ਹੁਣ ਹੰਸ ਬੈਠਾ ਹੈ ਜਿੱਥੇ ਖਾਣ ਪੀਣ ਦੇ ਪਦਾਰਥ ਰੱਖੇ ਆ 36 ਪ੍ਰਕਾਰ ਦੇ, ਕੋਦਰਾ ਰੋਟੀ ਦਾ ਨਾਮ ਹੈ, ਪ੍ਰਸ਼ਾਦੇ ਦਾ ਨਾਮ ਹੈ। ਹੰਸ ਬੈਠਾ ਹੈ, ਜਿਨ੍ਹਾਂ ਦਾ ਅਨਾਜ ਹੈ, ਲੋਕ ਉਸ ਨੂੰ ਉਡਾਉਂਦੇ ਫਿਰਦੇ ਆ ਕਿ ਉੱਡ ਜਾ ਇੱਥੋਂ, ਪਰ ਉਸ ਨੂੰ ਇਹ ਨਹੀਂ ਪਤਾ ਵੀ ਹੰਸ ਤਾਂ ਇਹ ਖਾਂਦਾ ਹੀ ਨਹੀਂ ਹੈ, ਇਹਦਾ ਬੈਠਣਾ ਨਾ ਬੈਠਣਾ ਇੱਕ ਬਰਾਬਰ ਹੈ। ਉਸੇ ਤਰ੍ਹਾਂ ਹੀ ਰੱਬ ਦੇ ਪਿਆਰੇ ਹੁੰਦੇ ਆ ਨਾ, ਉਹ ਕਿਤੇ ਵੀ ਕਿੱਚੜ 'ਚ ਬੈਠੇ ਹੋਣ ਪਰ ਉਸ ਦੀ ਲੇਪ ਨਹੀਂ ਲੱਗਦੀ ਉਹਨਾਂ ਨੂੰ, ਕਿਉਂਕਿ ਉਹਨਾਂ ਦਾ ਸੰਬੰਧ ਪਰਮਾਤਮਾ ਨਾਲ ਹੁੰਦਾ। ਪਰ ਦੁਨੀਆ ਦੇਖਦੀ ਹੈ, ਬਾਹਰੀ ਦੁਨੀਆ ਦੇਖ ਲੈਂਦੇ ਹੈ, ਔਗਣ ਨਜ਼ਰ ਆਉਂਦੇ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਸੱਚੇ ਭਗਤਾਂ ਵਿੱਚ ਔਗਣ ਨਹੀਂ ਹੁੰਦੇ, ਉਹਨਾਂ 'ਚ ਗੁਣ ਹੀ ਗੁਣ ਹੁੰਦੇ ਹੈ। ਗੈਲਾ ਲੋਭ ਨਾ ਜਾਣਈ, ਹੰਸ ਨਾ ਕੋਦਰਾ ਖਾਏ। ਕਿ ਜਿਨ੍ਹਾਂ ਨੂੰ ਪਤਾ ਬਈ ਰੱਬ ਦੇ ਪਿਆਰਿਆਂ ਦੀ ਖੁਰਾਕ ਤਾਂ ਕੇਵਲ ਤੋਂ ਕੇਵਲ ਭਜਨ ਬੰਦਗੀ ਹੈ, ਜਿਵੇਂ ਹੰਸ ਦੀ ਖੁਰਾਕ ਹੈ। ਇਹ ਇੱਕ ਗਿਆਨ ਦੀ ਗੱਲ ਹੈ। ਜਿਵੇਂ ਹੰਸ ਦੀ ਖੁਰਾਕ ਕੀ ਹੈ, ਸਰਵਰ ਅੰਦਰ ਹੀਰਾ ਮੋਤੀ ਸੋ ਹੰਸਾਂ ਦਾ ਖਾਣਾ। ਇਹ ਕੌਣ ਗੱਲ ਕਹਿ ਰਹੇ ਆ? ਮੇਰੇ ਪਰਮ ਪਿਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪਿਤਾ ਜੀ ਕਹਿੰਦੇ ਹੰਸ ਹੀਰੇ ਮੋਤੀ ਤੋਂ ਇਲਾਵਾ ਕੁਛ ਖਾਂਦਾ ਹੀ ਨਹੀਂ ਹੈ, ਤੂੰ ਕਿਉਂ ਡਰਦਾ ਵੀ ਤੇਰਾ ਉਹ ਅਨਾਜ ਖਾ ਜਾਊਗਾ? ਉਸੇ ਤਰ੍ਹਾਂ ਹੀ ਬੰਦੇ ਆ ਰੱਬ ਦੇ ਪਿਆਰੇ, ਇਹਨਾਂ ਨੇ ਤਾਂ ਭਾਈ ਆਪਣੀ ਨਿੰਦਿਆ ਚੁਗਲੀ ਕਰਾਉਣੀ ਹੁੰਦੀ ਹੈ। ਪਤਾ ਕਿਉਂ? ਨਿੰਦਕ ਹਮਰੇ ਕਪੜੇ ਧੋਏ। ਭਗਤ ਕਬੀਰ ਜੀ ਕਹਿੰਦੇ ਨਿੰਦਾ ਬਾਪ ਨਿੰਦਾ ਮਹਿਤਾਰੀ। ਹੁਣ ਅਗਿਆਨਤਾ ਦੇ ਵਸ ਲੋਕ ਇਸ ਮਾਰਗ ਵੱਲ ਤੁਰ ਪੈਂਦੇ ਆ, ਨਿੰਦਿਆ ਚੁਗਲੀ, ਕਿ ਉਹ ਤਾਂ ਐਂ ਕਰਦਾ, ਦੇਗ ਤੇ ਬੜੀ ਕਿੰਤੂ ਪਰੰਤੂ ਬਾਬੇ ਦੇਗ ਬੜੀ ਖਾਂਦੇ ਆ। ਭਾਵੇਂ ਅਸੀਂ ਬਹੁਤ ਕੁਝ ਕਰਦੇ ਹੁਣ ਕਿੰਨਾ ਵਿਖਿਆਨ ਕਰੀਏ, ਥੋੜਾ ਵੀ ਸਭ ਜਾਣਦੇ ਹੀ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਵੇਂ ਹੰਸ ਦੀ ਖੁਰਾਕ ਹੀਰੇ ਮੋਤੀ ਹੈ, ਉਵੇਂ ਇਹਨਾਂ ਦੀ ਅਸਲ ਖੁਰਾਕ ਤਾਂ ਭਜਨ ਬੰਦਗੀ ਹੈ। ਸੰਸਾਰਕ ਖੁਰਾਕਾਂ ਨਹੀਂ ਹੈ, ਸੰਸਾਰ ਨਾਲ ਤਾਂ ਸੰਬੰਧ ਹੀ ਨਹੀਂ ਹੁੰਦਾ ਇਹਨਾਂ ਦਾ। ਕਿ ਰੱਬ ਦਾ ਪਿਆਰਾ ਸੱਚਾ ਹੋਊ, ਦੁਨੀਆ ਨਾਲ ਕੋਈ ਸੰਬੰਧ ਨਹੀਂ ਹੁੰਦਾ ਉਹਦਾ। ਦੁਨੀਆ ਤਾਂ ਉਹਦੇ ਲਈ ਮਰੀ ਹੋਈ ਹੈ, ਖਤਮ ਹੈ। ਦੁਨੀਆ ਲਈ ਉਹ ਮਰਿਆ ਹੋਇਆ, ਦੁਨੀਆ ਉਹਦੇ ਲਈ ਮਰੀ ਹੋਈ ਹੈ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਪਾਤਸ਼ਾਹ ਦੀ ਬਾਣੀ ਆ, ਜੇ ਤਾਂ ਤੂੰ ਭਗਤ ਆ ਵੀ ਤੇਰਾ ਸੰਸਾਰ ਨਾਲ ਜੋੜ ਨਹੀਂ ਹੋਣਾ, ਉਹਦੇ ਦੁਸ਼ਮਣ ਬਹੁਤ ਹੋਣਗੇ, ਵਿਰੋਧੀ ਬਹੁਤ ਹੋਣਗੇ। ਜਿੰਨਾ ਵੱਡਾ ਭਗਤ ਹੁੰਦਾ ਨਾ, ਉਹਦੇ ਦੁਸ਼ਮਣ ਬਹੁਤ ਹੋਣਗੇ, ਦੋਸਤ ਕੋਈ ਨਹੀਂ ਹੋਊਗਾ ਉਹਦਾ, ਕਿਉਂਕਿ ਸੰਸਾਰ ਉਹਦੇ ਲਈ ਇੱਕ ਮਿੱਟੀ ਦੀ ਨਿਆਈ ਹੈ ਤੇ ਉਹ ਸੰਸਾਰ ਲਈ ਇੱਕ ਮਿੱਟੀ ਹੈ। ਕਿ ਦੋਨਾਂ ਦਾ ਭਾਈ ਮਿਲਾਪ ਨਹੀਂ ਹੋ ਸਕਦਾ, ਰੱਬ ਦੇ ਪਿਆਰਿਆਂ ਦਾ ਮਿਲਾਪ ਨਹੀਂ ਹੋ ਸਕਦਾ। ਹੁਣ ਲੋਕ ਸੋਚਦੇ ਆ ਕਿ ਭਾਈ ਪਤਾ ਨਹੀਂ ਇਹਦੇ ਵਿੱਚ ਅਸੀਂ ਵੀ ਗੱਲਾਂ ਕਰ ਦਿੰਦੇ ਹਾਂ, ਇਸ ਕਰਕੇ ਭਾਈ ਨਿੰਦਿਆ ਭਲੀ ਕਿਸੇ ਕੀ ਨਹੀਂ। ਮਹਾਰਾਜ ਕਹਿੰਦੇ ਇਹ ਤਾਂ ਮੈਂ ਗੱਲ ਕਹਿ ਦਿੱਤੀ, ਪਰ ਫਿਰ ਵੀ ਲੋਕ ਕਰਨਗੇ, ਪਤਾ ਕੌਣ? ਮਨਮੁਖ ਮੁਗਧ ਕਰਨ, ਮੂਰਖ ਦੁਨੀਆ ਦਾ ਜਿਹੜਾ ਬੰਦਾ ਨਾ, ਕਿ ਜਦੋਂ ਤੁਹਾਡੇ ਸਾਹਮਣੇ ਕੋਈ ਨਿੰਦਿਆ ਚੁਗਲੀ ਕਰਦਾ, ਤੁਸੀਂ ਵੀ ਸੁਣਦੇ ਆ, ਵੈਸੇ ਪਾਪੀ ਤੁਸੀਂ ਵੀ ਹੋ ਜਾਂਦੇ ਹੋ, ਸੁਣਨ ਵਾਲਾ ਪਾਪੀ ਹੋ ਨਹੀਂ ਹੈ, ਪਰ ਜੋ ਕਰਦਾ ਨਾ ਉਹਦੀ ਜੇ ਤੁਸੀਂ ਗੱਲ ਵੱਲ ਧਿਆਨ ਦਿਓਗੇ, ਗੌਰ ਫਰਮਾਓਗੇ, ਤੁਸੀਂ ਪਾਪੀ ਹੋ। ਜੇ ਕਹੋਗੇ ਨਹੀਂ ਬਈ ਮੂਰਖ ਹੈ ਬਈ, ਇਹਦਾ ਤਾਂ ਕੰਮ ਹੀ ਹੈ ਰੋੜੇ ਮਾਰਨਾ, ਕਿ ਮੂਰਖ ਬੰਦੇ ਦੀ ਤਾਂ ਕੰਮ ਹੀ ਹੁੰਦਾ ਪਈ। ਦੇਖਿਆ ਉਹਦੇ ਮੁਹੱਲੇ 'ਚ ਨਗਰਾਂ 'ਚ ਕਿਤੇ ਰਹਿੰਦਾ ਉਹ ਮੂਰਖ ਬੰਦਾ, ਉਹ ਐਵੇਂ ਜਾ ਕੇ ਕਿਤੇ ਕਿੱਧਰ ਨੂੰ ਇੱਟ ਮਾਰਤੀ, ਕਿਤੇ ਕਿੱਧਰ ਨੂੰ ਮਾਰਤੀ, ਐਵੇਂ ਹੱਸਦਾ ਰਹਿੰਦਾ, ਖੇਡਦਾ ਰਹਿੰਦਾ, ਤੁਰਿਆ ਫਿਰਦਾ ਰਹਿੰਦਾ, ਉਹਨੂੰ ਕਹਿੰਦੇ ਮੂਰਖ। ਤੇ ਪਾਤਸ਼ਾਹ ਕਹਿੰਦੇ ਐਸੇ ਮੂਰਖਾਂ ਤੋਂ ਬਚ ਕੇ ਰਹੋ। ਕਹਿੰਦੇ ਐਸੇ ਮੂਰਖਾਂ ਤੋਂ ਬਚ ਕੇ ਰਹੋ ਜਿਹੜੇ ਇਸ ਤਰ੍ਹਾਂ ਦਾ ਤੁਹਾਡੇ ਵੀ ਕਰਮ ਖਰਾਬ ਕਰਦੇ ਆ, ਉਹਦੇ ਆਪਦੇ ਤਾਂ ਖਰਾਬ ਹੀ ਖਰਾਬ ਹੈ। ਕਿਉਂ? ਨਿੰਦਾ ਭਲੀ ਕਿਸੇ ਕੇ ਨਹੀਂ, ਮਨਮੁਖ ਮੁਗਧ ਕਰਨ। ਮੁਗਧ ਹੈ ਮੂਰਖ ਦਾ ਨਾਮ। ਹੁਣ ਆਪਣੇ ਜੋ ਕਿੰਨੇ ਮੂਰਖ ਨੇ ਆਪਾਂ ਆਪ ਦੇਖਣਾ, ਇਹ ਆਪਣੇ ਆਪ ਝਾਤੀ ਮਾਰਨੀ ਕਿ ਮੈਂ ਕਿੱਡਾ ਵੱਡਾ ਮੂਰਖ ਹਾਂ ਬਈ, ਕਿ ਗੁਰੂ ਨਾਨਕ ਸਾਹਿਬ ਮੈਨੂੰ ਮੂਰਖ ਕਹਿੰਦੇ ਆ। ਜਿਹੜਾ ਗੁਰੂ ਨਾਨਕ ਸਾਹਿਬ ਦੀ ਨਿਗਾਹ ਦੇ ਵਿੱਚ ਮੂਰਖ ਹੈ, ਉਹਦਾ ਨਾ ਇਸ ਲੋਕ ਵਿੱਚ ਭਲਾ ਨਾ ਉਸ ਲੋਕ ਵਿੱਚ ਭਲਾ। ਉਹ ਇੱਥੇ ਵੀ ਦੁਖੀ ਹੈ, ਉੱਥੇ ਵੀ ਦੁਖੀ ਹੈ, ਉਹ ਅੰਦਰ ਹੀ ਅੰਦਰ ਸੜਦਾ ਹੈ, ਅੰਦਰ ਹੀ ਅੰਦਰ ਉਹਦੇ ਸਾੜਾ ਹੈ। ਉਹਨੂੰ ਕੋਈ ਵੀ ਸੰਸਾਰ ਦਾ ਜੀਵ ਜੋ ਖੁਸ਼ੀ ਹੈ, ਜੋ ਸੁਖੀ ਹੈ, ਜੋ ਖੁਸ਼ ਰਹਿੰਦਾ ਹੈ, ਉਹਨੂੰ ਦੇਖ ਦੇਖ ਕੇ ਜਲਦਾ, ਤਰੱਕੀਆਂ ਦੇਖ ਕੇ ਸੜਦਾ। ਉਹਦੇ ਮਨ ਚ ਆਉਂਦੀ ਹੈ ਕਿ ਕਿੱਥੇ ਬਣ ਗਏ ਬਈ ਇਹ, ਉਹ ਸੜਦਾ ਹੀ ਰਹਿੰਦਾ ਸਾਰੇ ਦਾ ਸਾਰਾ ਦਿਨ। ਉਹਦੇ ਜਲਣ ਸਭ ਤੋਂ ਵੱਡੀ ਤੜਫ ਤਾਂ ਉਹ 'ਚ ਹੁੰਦੀ ਹੈ। ਅਸਲ ਜਠਰ ਅਗਨੀ ਇਹਨੂੰ ਕਹਿੰਦੇ ਹੈ, ਜਿਹੜੀ ਅੰਦਰੋਂ ਸਾੜਦੀ ਹੈ ਬੰਦੇ ਨੂੰ, ਕਿ ਬੰਦੇ ਨੂੰ ਅੰਦਰੋਂ ਅੰਦਰ ਸਾੜ ਦਿੰਦੀ ਹੈ। ਕੋਈ ਸ਼ਖਸ ਹੁੰਦੇ ਆ ਨਾ, ਉਹ ਤਾਂ ਦੂਸਰੇ ਨੇ ਕਹਿੰਦੇ ਆ, ਖੁਸ਼ ਹੁੰਦੇ ਆ ਬਈ ਵੀ ਚਲੋ ਸਾਡਾ ਭੈਣ ਭਰਾ ਹੈ, ਸਾਡੇ ਨਗਰ ਦਾ ਹੈ, ਸਾਡੇ ਦੇਸ਼ ਦਾ, ਬੜੀ ਤਰੱਕੀ ਕੀਤੀ ਹੈ, ਖੁਸ਼ ਹੁੰਦਾ। ਬਹੁਤਿਆਂ ਵਿੱਚ ਜਲਣ ਹੁੰਦੀ ਹੈ, ਐਸੀ ਜਲਣ ਹੁੰਦੀ ਹੈ ਜੈਸੀ ਮਾਂ ਦੇ ਗਰਭ ਵਿੱਚ ਜਠਰ ਅਗਨੀ ਵੀ ਨਹੀਂ ਹੁੰਦੀ। ਜੇ ਤੁਹਾਡੇ ਅੰਦਰ ਨਾ ਜਿਹੜੀ ਖਾਣੇ ਨੂੰ ਖਾਣੇ ਸਾੜਦੇ ਆ ਨਾ, ਇਹਨੂੰ ਜਠਰ ਅਗਨੀ ਕਹਿੰਦੇ ਆ, ਕਿਉਂਕਿ ਇੰਨੀ ਅਗਨ ਤਾਂ ਭਾਈ ਉਹ 'ਚ ਵੀ।